novel-ਤੱਤੀ ਹਵਾ(ਲੇਖਕ-ਓਮ ਪ੍ਰਕਾਸ਼ ਗਾਸੋ)Part-13। ਧਰਤੀ ਦੀ ਕੁੱਖ 'ਚ ਕਿੰਨਾ ਕੁਝ ਪੈਦਾ ਹੋ ਕੇ ਕਿੰਨਾ ਕੁਝ ਸੰਵਰਦਾ, ਸੰਭਲਦਾ ਅਤੇ ਪਸਾਰਦਾ ਹੈ। ਇਸ ਪਸਾਰੇ ਵਿੱਚ ਲੱਖਾਂ ਅਹਲਕਾਰ ਵਸਤਾਂ ਮਨੁੱਖ ਦੀ ਹੋਂਦ ਲਈ ਹਾਜ਼ਰ ਰਹਿੰਦੀਆਂ ਹਨ। ਇਨ੍ਹਾਂ ਸਾਰੀਆਂ ਵਸਤਾਂ ਦੀ ਹਾਜ਼ਰੀ ਨਾਲੋਂ ਮਨੁੱਖ ਦੀ ਹਾਜ਼ਰੀ ਪ੍ਰਮੁੱਖ ਹੁੰਦੀ ਹੈ। ਮਨੁੱਖ ਦੀ ਸਰਦਾਰੀ ਨੂੰ ਬਰਕਰਾਰ ਰੱਖਣ ਲਈ ਕੁਦਰਤ ਕੁਰਬਾਨੀ ਕਰਦੀ ਰਹਿੰਦੀ ਹੈ। ਇਸ ਮਨੁੱਖੀ ਹੋਂਦ ਲਈ ਮਨੁੱਖ, ਮਨੁੱਖ ਲਈ ਬਲੀਦਾਨ ਵੀ ਦਿੰਦਾ ਹੈ। ਪਰ ਮਨੁੱਖ ਜਦੋਂ ਮਨੁੱਖ ਨੂੰ ਸੁਆਰਥ ਲਈ ਮਾਰਦਾ ਹੈ ਤਾਂ ਇਸ ਨੂੰ ਕੁਕਰਮ ਗਿਣਿਆ ਜਾਂਦਾ ਹੈ। ਇਸ ਪ੍ਰਕਾਰ ਦੇ ਖ਼ਿਆਲਾਂ ਨੇ ਕਈ ਦਿਨਾਂ ਤੋਂ ਨੰਦੀ ਨੂੰ ਘੇਰਿਆ ਹੋਇਆ ਸੀ। ਕੁਦਰਤ ਦੀ ਕੋਮਲਤਾ ਦੀ ਯਾਦ ਨੇ ਉਸ ਦੀ ਮਾਨਸਿਕਤਾ ਨੂੰ ਅਜਿਹਾ ਬਣਾ ਦਿੱਤਾ ਸੀ, ਜਿਵੇਂ ਉਹ ਨਿੱਕਾ ਜਿਹਾ ਨੌਨਿਹਾਲ ਨਿਆਣਾ ਬਣ ਕੇ ਆਪਣੀ ਮਾਂ ਦੀ ਕੁੱਛੜ 'ਚ ਜਾ ਲੁਕਿਆ ਹੋਵੇ। ਕੁੱਛੜ ਦੇ ਅਹਿਸਾਸ ਨਾਲ ਉਸ ਨੂੰ ਆਪਣੀ ਮਾਂ ਹਰਕੌਰ ਚੇਤੇ ਪਈ, ਜਿਹੜੀ ਹੁਣ ਆਪਣੇ ਪੁੱਤ ਦੇ ਵਿਆਹ ਲਈ ਮੋਟਰਸਾਈਕਲ, ਜੋੜੀ ਘੋੜੀ, ਟੈਲੀਵਿਜ਼ਨ, ਫਰਿੱਜ ਅਤੇ 10 ਤੋਲੇ ਦੀਆਂ 10 ਸ਼ਾਂਪਾਂ ਦੀ ਮੰਗ ਕਰਨ ਲੱਗ ਪਈ ਸੀ। ਉਸ ਨੂੰ ਜਿਵੇਂ ਹੁਣ ਆਪਣਾ ਕਾਤਲ ਘਰਵਾਲਾ, ਗਹਿਣੇ ਧਰੀ ਜ਼ਮੀਨ ਅਤੇ ਖੱਜਲ ਖੁਆਰੀ ਦੇ ਦਿਨ ਭੁੱਲ ਗਏ ਹੋਣ, ਜਦੋਂ ਜ਼ਮੀਨ ਛੁੱਟੀ ਸੀ, ਆਲੀਸ਼ਾਨ ਚੁਬਾਰਾ ਪੈ ਗਿਆ ਸੀ। ਨੰਦੀ ਨੇ ਘਰ ਦੀਆਂ ਘੁਣ ਲੱਗੀਆਂ ਪੁਰਾਣੇ ਸਤੀਰਾਂ ਵਾਲੀਆਂ ਪੁਰਾਣੀਆਂ ਛੱਤਾਂ ਬਦਲ ਦਿੱਤੀਆਂ ਸਨ। ਉਦੋਂ ਤੋਂ ਹੀ ਹਰਕੌਰ ਆਪਣੇ ਪੈਰ ਛੱਡੀ ਫਿਰਦੀ ਸੀ। ਇਸ ਤਰ੍ਹਾਂ ਦੇ ਵਿਵਹਾਰ ਤੋਂ ਅੱਕ ਕੇ ਇੱਕ ਦਿਨ ਨੰਦੀ ਨੇ ਦੋਗੜਮੱਲ ਨੂੰ ਆਖਿਆ ਵੀ ਸੀ, "ਚਾਚਾ, ਇਹ ਤਾਂ ਬਾਣੀਏ ਹੀ ਹੁੰਦੇ ਐ, ਜਿਹੜਾ ਲੱਖਾਂ ਰੁਪਏ ਦੇ ਲਾਭ ਹੋਣ 'ਤੇ ਇੱਕੋ ਜਿਹੇ ਰਹਿੰਦੇ। ਜੱਟ ਤਾਂ ਦੋ ਪੈਸੇ ਆਏ ਨਹੀਂ ਤੇ ਆਫਰਿਆ ਫਿਰੂ ਤੇ ਕਤਲ ਕਰਨ ਨੂੰ ਭੱਜੂ। ਆਹ ਵੇਖ ਲੈ ਮੇਰੀ ਮਾਂ ਨੂੰ, ਫਿਰਦੀ ਐ ਨਾ ਪੈਰ ਛੱਡੀ।" ਇਸ ਪ੍ਰਕਾਰ ਦੀਆਂ ਕੌੜੀਆਂ ਕਸੈਲੀਆਂ ਅਤੇ ਸਮਾਜਿਕ ਵਣਜ ਵਪਾਰ ਦੀਆਂ ਗੱਲਾਂ ਚੇਤੇ ਕਰਦਿਆਂ-ਕਰਦਿਆਂ ਨੰਦੀ ਅਜਿਹੇ ਭੂਚਾਲ ਵਿੱਚ ਆਪਣੇ ਆਪ ਨੂੰ ਫਸਿਆ-ਫਸਿਆ ਇੰਜ ਮਹਿਸੂਸ ਕਰ ਰਿਹਾ ਸੀ, ਜਿਵੇਂ ਕਿਤੇ ਉਸ ਦੇ ਆਲੇ-ਦੁਆਲੇ ਹਰੇ ਕਚਨਾਰ ਦਰੱਖਤ ਡਿੱਗ ਰਹੇ ਹੋਣ। ਧਰਤੀ ਦੇ ਢਿੱਡ 'ਚ ਉੱਠ ਰਿਹਾ ਆਤਸ਼ੀ ਲਾਵਾ ਪੰਜਾਬ ਦੀ ਹਰਿਆਵਲ ਨੂੰ ਸਾੜ ਰਿਹਾ ਹੋਵੇ। ਉਸ ਨੂੰ ਇੰਜ ਲੱਗਿਆ ਜਿਵੇਂ ਕਿਤੇ ਸਿਆਸਤ ਦੇ ਆਤਸ਼ੀ ਲਾਵੇ ਨਾਲ ਸਾਰਾ ਪੰਜਾਬ ਮੱਚ ਰਿਹਾ ਹੋਵੇ। ਸੰਵੇਦਨਾ ਪੱਖੋਂ ਖੰਗਰ ਬਣ ਰਹੇ ਆਲੇ-ਦੁਆਲੇ 'ਚ ਘਿਰੇ ਨੰਦੀ ਨੂੰ ਭਿਆਨਕ ਸੂੰ-ਸੂੰ ਦੇ ਨਾਲ ਜ਼ਹਿਰੀਲੀਆਂ ਆਵਾਜ਼ਾਂ ਵੀ ਸੁਣ ਰਹੀਆਂ ਸਨ। ਪਹਿਲਾਂ ਝੋਨੇ, ਫਿਰ ਮੋਨੇ। ਫ਼ਸਲ ਦੀ ਵਾਢੀ ਮਗਰੋਂ ਮੋਨਿਆਂ ਦੀ ਵਾਢੀ ਵਾਲੇ ਜ਼ਹਿਰੀਲੇ ਖ਼ਿਆਲ ਜ਼ਹਿਰੀਲੇ ਉੱਡਣੇ ਸੱਪਾਂ ਵਾਂਗ ਹਵਾ 'ਚ ਉੱਡ ਰਹੇ ਸਨ। ਕਿਸੇ ਘੋਣ-ਮੋਣ ਸਲਫਾਈ ਨੇ ਸੁਲਫੇ ਦੀ ਚਿਲਮ ਦਾ ਸੂਟਾ ਲਾਉਂਦਿਆਂ ਆਪਣੇ ਡੇਰੇ ਦੇ ਬੋਲ ਬੋਲ ਦਿੱਤੇ। ਪਹਿਲਾਂ ਇੱਖ, ਫਿਰ ਸਿੱਖ। ਚੇਲਿਆਂ ਨੇ ਬੋਲ ਚੁੱਕ ਲਈ। ਇਨ੍ਹਾਂ ਜ਼ਹਿਰੀਲੀਆਂ ਆਵਾਜ਼ਾਂ ਦੇ ਭੂਚਾਲ ਵਿੱਚ ਫਸੇ ਨੰਦੀ ਦੀ ਨਿਗਾਹ ਅਮਰੀਕਾ, ਕੈਨੇਡਾ, ਇੰਗਲੈਂਡ ਤੇ ਪਾਕਿਸਤਾਨ ਵੱਲ ਗਈ। ਆਵਾਜ਼ਾਂ ਹੋਰ ਸਾਫ਼ ਹੋ ਰਹੀਆਂ ਸਨ।
ਨੰਦੀ ਨੂੰ ਇਹ ਆਵਾਜ਼ਾਂ ਪਾਗਲ ਕਰ ਰਹੀਆਂ ਸਨ। ਇੰਨੇ ਨੂੰ ਵੱਟੇ ਡਾਕੀਏ ਨੇ ਹੇਠੋਂ ਹਾਕ ਮਾਰੀ, "ਨਰਿੰਦਰ ਸਿਆਂ, ਤੇਰੀ ਚਿੱਠੀ ਐ।" ਨੰਦੀ ਚੁਬਾਰੇ 'ਚੋਂ ਹੇਠਾਂ ਉਤਰਿਆ, ਵੱਟੇ ਡਾਕੀਏ ਤੋਂ ਚਿੱਠੀ ਫੜੀ। ਚਿੱਠੀ ਫੜਨ ਸਾਰ ਉਸ ਨੂੰ ਪਤਾ ਲੱਗ ਗਿਆ ਸੀ ਕਿ ਇਹ ਤੇਜੀ ਦਾ ਖ਼ਤ ਹੈ। ਚਿੱਠੀ ਪੜ੍ਹਨ ਤੋਂ ਬਾਅਦ ਨੰਦੀ ਹੈਰਾਨ ਸੀ ਕਿ ਤੇਜੀ ਨੂੰ ਕੁਲਵੰਤ ਨੂੰ ਸ਼ੂਸ਼ਕ ਦੇਣ ਵਾਲੀ ਨਿੱਕੀ ਜਿਹੀ ਗੱਲ ਦਾ ਵੀ ਇੰਨੀ ਛੇਤੀ ਕਿਵੇਂ ਪਤਾ ਲੱਗ ਗਿਆ। ਨੰਦੀ ਹੈਰਾਨ ਪਰੇਸ਼ਾਨ ਸੀ ਕਿ ਪਿੰਡ ਦੀ ਭੋਰਾ-ਭੋਰਾ ਗੱਲ ਵੀ ਉੱਥੇ ਉਹਨਾਂ ਕੋਲ ਪੁੱਜ ਜਾਂਦੀ। ਨੰਦੀ ਤੇਜੀ ਦੇ ਖ਼ਤ ਪੜ੍ਹਨ ਤੋਂ ਬਾਅਦ ਸੋਚੀ ਜਾ ਰਿਹਾ ਸੀ ਕਿ ਪਹਿਲਾਂ ਤਾਂ ਰਾਜਨੀਤੀ ਨੇ ਸ਼ਹਿਰਾਂ 'ਚ ਵੱਸਦੀ ਵਪਾਰਕ ਚਲਾਕੀ ਨੂੰ ਜ਼ਹਿਰੀਲਾ ਕਰਕੇ ਜ਼ਹਿਰੀਲਾ ਨਾਅਰਾ ਲਗਵਾਇਆ ਸੀ, "ਧੋਤੀ ਟੋਪੀ ਜਮਨਾ ਪਾਰ।" ਤੇ ਹੁਣ ਇਹ ਰਾਜਨੀਤੀ ਦਾ ਚਮਗਿੱਦੜ ਪਿੰਡਾਂ ਵਿੱਚ ਵੀ ਪੁੱਠਾ ਲਟਕਦਾ-ਲਟਕਦਾ ਪੁੱਠੇ ਬੋਲ ਬੋਲ ਰਿਹਾ ਹੈ। ਪਹਿਲਾਂ ਝੋਨੇ, ਫਿਰ ਮੋਨੇ। ਨੰਦੀ ਇਸ ਪ੍ਰਕਾਰ ਦੀਆਂ ਸੈਂਕੜੇ ਰੱਸੀਆਂ ਵਿੱਚ ਜਕੜਿਆ-ਜਕੜਿਆ, ਫਸਿਆ-ਫਸਿਆ ਇੰਜ ਮਹਿਸੂਸ ਕਰਦਾ ਸੀ ਜਿਵੇਂ ਹੁਣ ਕਈ ਹੱਥ ਉਸ ਦੇ ਮੂੰਹ ਉੱਤੇ ਆ ਟਿਕੇ ਹੋਣ। ਇਸ ਪ੍ਰਕਾਰ ਦੀ ਆਪਣੀ ਬੇਵੱਸੀ ਦੀ ਅਵਸਥਾ ਵੇਖ ਕੇ ਨੰਦੀ ਨੂੰ ਮਹਿਸੂਸ ਹੋਇਆ ਜਿਵੇਂ ਇੱਕ ਕੌੜਾ, ਚਿਪਚਿਪਾ ਕੋਈ ਜ਼ਹਿਰੀਲਾ ਮਾਦਾ ਉਸ ਦੇ ਸਾਰੇ ਪਿੰਡੇ ਉੱਤੇ ਪੋਚ ਗਿਆ ਹੋਵੇ। ਜ਼ਹਿਰੀਲੇ ਮੁੜ੍ਹਕੇ ਵਿੱਚ ਗੜੁੱਚ ਨੰਦੀ ਨੂੰ ਇੰਜ ਲੱਗਿਆ ਜਿਵੇਂ ਕਿ ਤੇਜੀ ਹੱਸ ਰਿਹਾ ਹੋਵੇ। ਨਹੀਂ-ਨਹੀਂ, ਇਹ ਤੇਜੀ ਦੀ ਹਾਸੀ ਨਹੀਂ। ਨੰਦੀ ਨੇ ਕਈ ਵਾਰ ਤੇਜੀ ਨੂੰ ਹੱਸਦਿਆਂ ਸੁਣਿਆ ਸੀ। ਉਹ ਦੋਨੋਂ ਬਹੁਤੀ ਵਾਰੀ ਮਿਲ ਕੇ ਵੀ ਹੱਸੇ ਸਨ। ਤੇਜੀ ਦੇ ਨਿੱਕੇ-ਨਿੱਕੇ, ਪਿਆਰੇ-ਪਿਆਰੇ, ਪਤਲੇ-ਪਤਲੇ ਬੁੱਲ੍ਹਾਂ 'ਚ ਇੰਨੀ ਮਗ਼ਰੂਰ, ਜ਼ਾਲਮ, ਬਹਿਸੀ, ਹਉਮੈ ਭਰੀ ਹਾਸੀ ਕਦੇ ਵੀ ਨਹੀਂ ਸੀ ਨਿਕਲੀ। ਨੰਦੀ ਨੂੰ ਇੰਜ ਲੱਗਿਆ ਜਿਵੇਂ ਤੇਜੀ ਦੇ ਪਿਆਰੇ-ਪਿਆਰੇ, ਕੂਲੇ-ਕੂਲੇ, ਪਤਲੇ-ਪਤਲੇ ਬੁੱਲ੍ਹਾਂ ਵਿੱਚ ਪੱਛਮ ਦੀ ਕੋਈ ਨਾਜ਼ੀ ਸਰਕਾਰ ਹੱਸ ਰਹੀ ਹੈ। ਹੁਣ ਇਹ ਹਾਸੀ ਬਹੁਤ ਭਿਆਨਕ ਬਣ ਗਈ ਸੀ। ਜਿਉਂ-ਜਿਉਂ ਇਹ ਹਾਸੀ ਭਿਆਨਕ ਬਣਦੀ ਗਈ, ਤਿਉਂ-ਤਿਉਂ ਨੰਦੀ ਸਹਿਮਦਾ ਗਿਆ। ਨੰਦੀ ਨੂੰ ਬੜੀ ਹੈਰਾਨਗੀ ਹੋਈ, ਉਸ ਦਾ ਉਹ ਦਲੇਰ ਦਿਲ ਕਿੱਥੇ ਗਿਆ? ਉਸ ਨੇ ਡਰ ਵਰਗੀ ਕਿਸੇ ਵਸਤੂ ਨੂੰ ਅੱਜ ਤੀਕ ਕਦੇ ਵੀ ਸਵੀਕਾਰ ਨਹੀਂ ਸੀ ਕੀਤਾ। ਨੰਦੀ ਦੀ ਮਾਂ ਹਰਕੌਰ ਨੇ ਨੰਦੀ ਨੂੰ ਖੇਤ ਗੇੜਾ ਮਾਰ ਆਉਣ ਲਈ ਕਈ ਵਾਰ ਆਖਿਆ, ਪਰ ਅੱਜ ਉਹ ਆਪਣੇ ਚੁਬਾਰੇ ਵਿੱਚ ਲੇਟਿਆ ਚੁੱਪਚਾਪ ਆਪਣੇ ਆਪ ਨਾਲ ਹੀ ਗੱਲਾਂ ਕਰੀ ਜਾਣਾ ਚਾਹੁੰਦਾ ਸੀ। ਕਿੰਨੀਆਂ ਗੱਲਾਂ ਸਨ, ਜਿਹੜੀਆਂ ਅੱਜ ਉਸ ਦੇ ਦੁਆਲੇ ਛੋਟੇ-ਛੋਟੇ ਜ਼ਹਿਰੀਲੇ ਸੱਪਾਂ ਵਾਂਗ ਘੇਰਾ ਪਾਈ ਧਰਤੀ ਉੱਤੇ ਤੁਰ ਫਿਰ ਰਹੀਆਂ ਸਨ। ਨੰਦੀ ਨੂੰ ਇੰਜ ਲੱਗਿਆ ਕਿ ਉੱਥੇ ਕੋਈ ਵੀ ਖਾਲੀ ਥਾਂ ਨਹੀਂ ਜਿੱਥੇ ਉਹ ਆਪਣਾ ਪੈਰ ਟਿਕਾ ਸਕੇ। ਇਹਨਾਂ ਖ਼ਿਆਲਾਂ ਵਿੱਚੋਂ ਉਸ ਦਾ ਇੱਕ ਪੈਰ ਉਸ ਦਿਨ ਦੀ ਦੇਲੀ ਕੋਲ ਜਾ ਟਿਕਿਆ, ਜਿਸ ਦਿਨ ਦੋਗੜਮੱਲ ਦੀ ਜਮਨਾ ਉਸ ਦੇ ਚੁਬਾਰੇ 'ਚੋਂ ਮਾਲ-ਪੂੜੇ ਲੈ ਕੇ ਆਈ ਸੀ। ਸਾਉਣ ਦੀ ਹਰਵਾਈ 'ਚ ਕਾਲੇ ਬੱਦਲਾਂ 'ਚ ਚਿੱਟੇ ਪਾਣੀ ਦੀਆਂ ਮੋਤੀਆਂ ਵਰਗੀਆਂ ਕਣੀਆਂ ਵਰ੍ਹਦੀਆਂ ਰਹੀਆਂ ਸਨ। ਵਰ੍ਹਦੀਆਂ ਕਣੀਆਂ ਵੇਲੇ ਨੰਦੀ ਸੋਚ ਗਿਆ ਸੀ, ਹਰੀਆਂ ਜੀਰੀ ਦੇ ਛਿੱਟਿਆਂ 'ਚ ਚੌਲ ਭਰ ਜਾਣਗੇ। ਨੰਦੀ ਨੇ ਗੀਤ ਗਾਇਆ, "ਚਿੱਟੇ ਚੌਲ ਜਿਨ੍ਹਾਂ ਨੇ ਪੁੰਨ ਕੀਤੇ, ਰੱਬ ਨੇ ਬਣਾਈਆਂ ਜੋੜੀਆਂ।" "ਲੈ ਵੀਰੇ, ਮੇਰੀ ਮਾਂ ਨੇ ਆਖਿਆ ਸੀ, ਤੂੰ ਨੰਦੀ ਕੇ ਮਾਲਪੂੜੇ ਦੇ ਆ।" ਜਮਨਾ ਇਹ ਛੁਪਾ ਗਈ ਸੀ ਕਿ ਉਹਦੀ ਆਪਣੀ ਹੀ ਇੱਛਾ ਸੀ। ਅਗਲੀ ਗੱਲ, ਜਿਹੜੀ ਮਾਲਪੂੜਿਆਂ ਵਰਗੀ ਮਿੱਠੀ ਤੇ ਨਰਮ ਸੀ, ਜਮਨਾ ਦੇ ਬੁੱਲ੍ਹਾਂ 'ਤੇ ਆਉਂਦੀ-ਆਉਂਦੀ ਰਹਿ ਗਈ। ਉਸ ਗੱਲ ਨੂੰ ਨੰਦੀ ਨੇ ਕਈ ਵਾਰ ਆਪਣੀ ਮਾਂ ਕੋਲ ਸੁਣਾਇਆ ਵੀ ਸੀ। ਦੋਗਲਮਲ ਦੇ ਘਰੋਂ ਆਖਿਆ ਸੀ, "ਲੈ ਭਾਈ, ਇਹੋ ਜਿਹੇ ਪੁੱਤ ਧੀਆਂ ਤਾਂ ਘਰ-ਘਰ ਹੋਣ ਹਰਕੁਰੇ, ਤੇਰੇ ਪੁੱਤ ਵਰਗਾ ਤਾਂ ਹੋਣਾ ਈ ਔਖਾ ਹੈ।" ਨੰਦੀ ਨੂੰ ਜਮਨਾ ਜਾਣ ਮਗਰੋਂ ਵੀ ਦਿਸਦੀ ਰਹੀ ਸੀ। ਜਮਨਾ ਨੂੰ ਵੇਖਦਿਆਂ-ਵੇਖਦਿਆਂ ਉਸ ਨੂੰ ਤੱਖਾ ਵੀ ਨਜ਼ਰੀਂ ਪਿਆ ਸੀ। ਇਸ ਨਜ਼ਰ ਨੇ ਉਹ ਘਟਨਾ ਨੰਦੀ ਅੱਗੇ ਰੂਪਮਾਨ ਕਰ ਦਿੱਤੀ, ਜਿੱਥੇ ਇੱਕ ਮੂਣ ਬਾਹੇ ਵਾਹਨਾਂ ਦੇ ਮੋਟੇ-ਮੋਟੇ ਡਲਿਆਂ ਉੱਪਰ ਦੀ ਛਾਲਾਂ ਮਾਰਦੀ ਭੱਜੀ ਜਾ ਰਹੀ ਸੀ ਤੇ ਉਸ ਨੂੰ ਘੇਰਨ ਲਈ ਚਾਰੇ ਪਾਸਿਓਂ ਤੋਂ ਸ਼ਿਕਾਰੀ ਕੁੱਤੇ ਮਗਰ ਲੱਗੇ ਹੋਏ ਸਨ। ਅੱਜ ਉਸ ਦੇ ਚਿੱਤ ਵਿੱਚ ਆ ਰਿਹਾ ਸੀ ਕਿ ਉਹ ਆਪਣੇ ਮਿੱਤਰ ਤੇ ਜੀਅ ਦੇ ਗਲ ਲੱਗ ਕੇ ਜੀਅ ਭਰ ਕੇ ਰੋਵੇ, ਪਰ ਉਸ ਨਾਲ ਦਿਲ ਖੋਲ੍ਹ ਕੇ ਗੱਲਾਂ ਕਰੇ, ਜੋ ਤੇਜੀ ਦੇ ਤੁਰ ਜਾਣ ਮਗਰੋਂ ਉੱਥੇ ਉਸ ਦੇ ਪਿੰਡ ਵਿੱਚ ਇਕੱਠੀਆਂ ਹੋ ਗਈਆਂ ਸਨ, ਜਿਨ੍ਹਾਂ ਦਾ ਭਾਰ ਚੁੱਕੀ ਨੰਦੀ ਕਿੰਨੇ-ਕਿੰਨੇ ਦਿਨ ਭਾਰੀ ਬਣਿਆ ਕੱਲਮ-ਕੱਲਾ ਹੀ ਤੁਰਿਆ ਰਹਿੰਦਾ। ਅਜਿਹੀ ਹਾਲਤ 'ਚ ਉਹ ਆਪਣੇ ਖੇਤਾਂ 'ਚ ਸਾਰੇ ਜੀਅ-ਜਾਨ ਲਾ ਕੇ ਕੰਮ 'ਚ ਲੱਗ ਜਾਂਦਾ। ਇਹਨਾਂ ਦਿਨਾਂ 'ਚ ਉਹ ਕਰਤਾਰੇ ਨਾਲ ਵੀ ਬਹੁਤੀ ਗੱਲ ਨਹੀਂ ਸੀ ਕਰਦਾ, ਬੱਸ ਕੰਮ ਕਰੀ ਜਾਂਦਾ, ਕਰੀ ਜਾਂਦਾ। ਪਰ ਜਦੋਂ ਕਦੇ ਪਿਛਲਾ ਬਹੁਤ ਕੁਝ ਘੇਰ ਲੈਂਦਾ ਉਹ ਯਾਰ ਕੈਦੀ ਦਾ ਮੁੰਡਾ, ਤਾਂ ਨੰਦੀ ਨੂੰ ਇੰਜ ਲੱਗਦਾ ਜਿਵੇਂ ਕਿਸੇ ਉਜਾੜ ਬੀਆਬਾਨ ਵਿੱਚ ਖੜ੍ਹੇ ਦੇ ਉਸ ਦੇ ਉੱਪਰ ਇੱਕਦਮ ਮੋਟੇ-ਮੋਟੇ ਕਾਕੜੇ ਡਿੱਗਣ ਲੱਗ ਪਏ ਹੋਣ। ਉਸ ਨੂੰ ਕਿਤੇ ਕੋਈ ਦਰੱਖਤ ਵੀ ਨਾ ਦਿਸਦਾ, ਜਿਸ ਦੀ ਛਤਰੀ ਹੇਠ ਉਹ ਜਾ ਖੜ੍ਹਾ ਹੋਏ, ਤੇ ਜੀ ਵੀ ਤਾਂ ਉਸ ਨੂੰ ਛੱਡ ਗਿਆ। ਜਿਉਂ-ਜਿਉਂ ਨੰਦੀ ਤੇਜੀ ਦੀ ਯਾਦ ਨੂੰ ਭੁਲਾਉਣ ਦੀ ਕੋਸ਼ਿਸ਼ ਕਰਦਾ, ਤਿਉਂ-ਤਿਉਂ ਉਹ ਉਸ ਨੂੰ ਹੋਰ ਯਾਦ ਆ ਰਿਹਾ ਸੀ। ਇਸ ਸਮੇਂ ਵਿਚਕਾਰ ਉਸ ਨੇ ਇਸ ਸਾਰੇ ਪਿਛੋਕੜ ਨੂੰ ਭੁੱਲ ਕੇ ਸੌਂ ਜਾਣ ਦੀ ਕੋਸ਼ਿਸ਼ ਕੀਤੀ, ਪਰ ਨੀਂਦ ਤਾਂ ਉਸ ਦੇ ਨੇੜੇ-ਤੇੜੇ ਵੀ ਨਹੀਂ ਸੀ। ਨੀਂਦ ਨੂੰ ਜਿਉਂ-ਜਿਉਂ ਲਿਆਉਣ ਦੀ ਕੋਸ਼ਿਸ਼ ਕਰੀਏ, ਇਹ ਦੂਰ ਭੱਜ ਜਾਂਦੀ ਹੈ। ਇਹੀ ਹਾਲਤ ਨੰਦੀ ਦੀ ਸੀ। ਹੁਣ ਰਾਤ ਕਾਫ਼ੀ ਬੀਤ ਚੁੱਕੀ ਸੀ। ਨੰਦੀ ਆਪਣੇ ਚੁਬਾਰੇ ਅੰਦਰ ਬਲ ਰਹੇ ਦੀਵੇ ਨੂੰ ਫੂਕ ਮਾਰ ਕੇ ਬਾਹਰਲੀ ਛੱਤ 'ਤੇ ਆ ਗਿਆ। ਇਸ ਵਿਚਕਾਰ ਉਹ ਕੀ ਵੇਖਦਾ ਹੈ, ਚਾਰੇ ਪਾਸੇ ਸੁੰਨੇ-ਸੁੰਨੇ ਕੋਠਿਆਂ ਉੱਤੇ ਚਿੱਟੇ-ਚਿੱਟੇ ਚੰਦ ਦੇ ਚਾਨਣ ਵਿੱਚ ਇੱਕ ਅਜਿਹੀ ਚੁੱਪ ਸੁੱਤੀ ਪਈ ਹੈ। ਇਸ ਚੁੱਪ ਵਿੱਚੋਂ ਵੀ ਜਿਵੇਂ ਕੁਝ ਨਾ ਕੁਝ ਉੱਚੀ-ਉੱਚੀ ਬੋਲੀ ਜਾ ਰਿਹਾ ਹੈ। ਇਹਨਾਂ ਬੋਲਾਂ ਨੂੰ ਦਿਨ ਭਰ ਮੈਂ ਮਿਹਨਤ ਅਤੇ ਮੁਸ਼ੱਕਤ ਕਰਨ ਵਾਲੇ ਲੋਕਾਂ ਕੋਲ ਅਜਿਹੇ ਚੁੱਪ ਬੋਲ ਸੁਣਨ ਦਾ ਸਮਾਂ ਕਿੱਥੇ, ਉਹ ਤਾਂ ਘੂਕ ਸੁੱਤੇ ਪਏ ਸਨ। ਐਤਕੀਂ ਠੰਢ ਵੀ ਥੋੜ੍ਹੀ ਕੁ ਅਗੇਤੀ ਹੋ ਗਈ ਸੀ। ਲੋਕਾਂ ਨੇ ਮੰਜੇ ਵੀ ਜਲਦੀ ਹੇਠਾਂ ਕਰ ਲਏ ਸਨ। ਨੰਦੀ ਨੂੰ ਖ਼ਿਆਲ ਆਇਆ ਕਿ ਅਮਰੀਕਾ ਨੇ ਜਦੋਂ ਹੀਰੋਸ਼ੀਮਾ ਅਤੇ ਨਾਗਾਸਾਕੀ ਉੱਤੇ ਐਟਮ ਸੁੱਟਿਆ ਸੀ, ਉਦੋਂ ਵੀ ਲੱਖਾਂ ਨਿਰਦੋਸ਼ ਲੋਕ ਸੁੱਤੇ ਪਏ ਸਨ। ਸੁੱਤੇ ਲੋਕਾਂ ਉੱਤੇ ਹੀ ਸਰਮਾਏਦਾਰ ਹਮਲਾ ਕਰਦਾ ਹੁੰਦਾ ਹੈ। ਉਹ ਸੋਚੀਂ ਪੈ ਗਿਆ। ਅੱਜ ਹੁਣ 20ਵੀਂ ਸਦੀ 'ਚ ਵੀ ਉਸ ਦਾ ਪੰਜਾਬ ਸੁੱਤਾ ਕਿਉਂ ਪਿਆ? ਨੰਦੀ ਇਹਨਾਂ ਸੋਚਾਂ ਵਿੱਚ ਭਾਰੀ-ਭਾਰੀ ਮਨ ਨਾਲ ਮੁੜ ਕੇ ਅੰਦਰ ਆਪਣੇ ਚੁਬਾਰੇ 'ਚ ਆ ਗਿਆ। ਉਸ ਨੇ ਦੀਵਾ ਬਾਲ ਕੇ ਚਾਨਣ ਕੀਤਾ ਤੇ ਤੇਜੀ ਨੂੰ ਚਿੱਠੀ ਲਿਖਣ ਬੈਠ ਗਿਆ। ਪਿਆਰੇ ਦੋਸਤ ਤੇਜੀ, ਪਿਆਰ। ਅੱਜ ਤੱਕ ਤੇਰੀਆਂ ਸਾਰੀਆਂ ਚਿੱਠੀਆਂ ਮੇਰੇ ਸਿਰ ਸਨ। ਉਹਨਾਂ ਦਾ ਜਵਾਬ ਦੇਣ ਲਈ ਅੱਜ ਤਿਆਰ ਹੋਇਆ ਹਾਂ। ਸ਼ਾਇਦ ਪੂਰਾ ਜਵਾਬ ਵੀ ਨਾ ਲਿਖ ਸਕਾਂ, ਕਿਉਂਕਿ ਤੇਰੇ ਤੇ ਮੇਰੇ ਵਿਚਕਾਰ ਸੋਚ ਦਾ ਬਹੁਤ ਵੱਡਾ ਪਹਾੜ ਖੜ੍ਹਾ ਹੋ ਚੁੱਕਾ ਹੈ। ਪਿਆਰੇ ਮਿੱਤਰ, ਮੈਂ ਅੱਜ ਕਈ ਘੰਟਿਆਂ ਤੋਂ ਉਦਾਸੀ ਭੋਗਦਾ ਆ ਰਿਹਾ ਹਾਂ। ਸ਼ਾਇਦ ਤੈਨੂੰ ਇਹ ਨਾ ਭੁੱਲਿਆ ਹੋਵੇ ਕਿ ਮੇਰੇ ਬਾਪ ਨੇ ਪਾਣੀ ਦੀ ਵਾਰੀ ਖਾਤਰ ਖਾਲ ਉੱਤੇ ਖੜ੍ਹੇ-ਖੜ੍ਹੇ ਨੇ ਹੀ ਕਹੀ ਨਾਲ ਕਤਲ ਕਰ ਦਿੱਤਾ ਸੀ ਤੇ ਉਹ ਉਮਰ ਕੈਦ ਭੋਗ ਰਿਹਾ ਹੈ। ਇਸ ਮਗਰੋਂ ਆਹ ਗੱਲ ਕਿ ਉਹ ਕੈਦੀ ਦਾ ਮੁੰਡਾ ਹੈ, ਮੈਨੂੰ ਸੱਪ ਵਾਂਗ ਡੰਗਦੀ ਰਹੀ। ਮੇਰੇ ਕੰਨੀਂ ਜਦੋਂ ਵੀ ਇਹ ਬੋਲ ਪੈਂਦੇ, "ਉਹ ਵੇਖ ਨਾ, ਕੈਦੀ ਦਾ ਮੁੰਡਾ ਨੇ ਸਾਰਾ ਗਹਿਣਾ ਛੁਡਾ ਲਿਆ।" ਦੂਜਾ ਆਖਦਾ, "ਤੂੰ ਜਾ, ਕੈਦੀ ਦੇ ਮੁੰਡੇ ਨੂੰ ਪੁੱਛ ਕੇ ਆ ਬਈ, ਕਣਕ ਪੀਲੀ ਕਿਉਂ ਪੈਣ ਲੱਗ ਗਈ, ਹੁਣ ਕਿਹੜੀ ਦਵਾ ਪਾਈਏ ਤੇ ਹੋਰ ਕੀ ਕਰੀਏ?" ਤੇਜੀ, ਅਜਿਹੇ ਬੋਲ ਸੁਣ ਕੇ ਮੇਰੇ ਢਿੱਡ 'ਚ ਮੇਰੀ ਕੀਤੀ ਮਿਹਨਤ ਦਾ ਸਾਰਾ ਸੁਆਦ ਨਿਕਲ ਜਾਂਦਾ ਤੇ ਮੈਂ ਤੜਫਦਾ ਰਹਿੰਦਾ ਹਾਂ। ਪਿਛਲੇ 8 ਵਰ੍ਹਿਆਂ ਦੌਰਾਨ ਪਿੰਡ ਆਲਿਆਂ ਨਾਲ ਮੇਰਾ ਪਿਆਰ ਅਤੇ ਆਪਾ ਵਧਦਾ ਗਿਆ। ਇਸ ਅਪਣੱਤ ਬਾਰੇ ਤਾਂ ਥੋੜ੍ਹਾ ਕੁ ਤੈਨੂੰ ਵੀ ਪਤਾ ਹੀ ਹੈ। ਅਸੀਂ ਆਪਣੇ ਮੁਲਕ ਦੇ ਸੜੇ-ਗਲੇ ਢਾਂਚੇ ਨੂੰ ਬਦਲਣ ਤੁਰ ਪਏ ਸਾਂ। ਪਿੰਡ ਵਾਲਿਆਂ ਮੇਰਾ ਪੱਖ ਪੂਰਿਆ ਤੇ ਮੈਨੂੰ ਬਚਾਉਂਦੇ ਰਹੇ। ਨਹੀਂ ਤਾਂ ਸ਼ਾਇਦ ਅੱਜ ਮੈਂ ਆਪਣੇ ਬਹੁਤ ਸਾਰੇ ਸਾਥੀਆਂ ਵਾਂਗ ਇੱਥੇ ਨਾ ਹੁੰਦਾ। ਹੁਣ ਜਦੋਂ ਮੈਂ ਆਪ ਹੀ ਕਈ ਵਾਰ ਕੈਦ ਜਾ ਆਇਆ ਹਾਂ, ਫਿਰ ਖ਼ੁਦ ਕੈਦੀ ਨੂੰ ਕੈਦੀ ਦਾ ਮੁੰਡਾ ਕੋਈ ਕਿਉਂ ਕਹੇ? ਪਰ ਉਸ ਸਮੇਂ ਤੋਂ ਹੁਣ ਤੱਕ ਹਿਮਾਲਾ ਦੀ ਖਰਬਾਂ ਟਨ ਬਰਫ਼ ਪਿਘਲ ਸਤਲੁਜ ਦਾ ਪਾਣੀ ਬਣ ਪੰਜਾਬ 'ਚ ਅਨਾਜ ਪੈਦਾ ਕਰ ਚੁੱਕੀ ਹੈ। ਇੱਕ ਦਿਨ ਖੇਤ ਨੂੰ ਕੱਸੀ ਦਾ ਪਾਣੀ ਲਾਉਂਦਿਆਂ ਸਤਲੁਜ, ਸਤਲੁਜ ਦੀ ਸੱਭਿਅਤਾ, ਸਤਲੁਜ ਕੰਢੇ ਉਜਾੜਿਆ ਤੇ ਵਸਿਆ ਪੰਜਾਬ ਯਾਦ ਆਉਣ ਲੱਗ ਪਿਆ। ਸਿੱਖ ਇਤਿਹਾਸ ਵਿਚਲੀਆਂ ਲਹਿਰਾਂ ਚੇਤੇ ਆਉਂਦੀਆਂ ਰਹੀਆਂ। ਇਸ ਇਤਿਹਾਸ ਵਿਚਲਾ ਇੱਕ ਨਾਅਰਾ ਯਾਦ ਪਿਆ, "ਆਏ ਨਿਹੰਗ ਦਰ ਘੋਲ ਦਿਓ ਨਿਸੰਗ।"
ਖੁੱਲ੍ਹਦੇ ਦਰਾਂ ਉੱਤੇ ਵੰਦਣਵਾਰ ਬਣ ਪੰਜਾਬ ਸਿੰਘਾਂ ਦਾ ਸਤਿਕਾਰ ਕਰਿਆ ਕਰਦਾ ਸੀ। ਗੁਰੂ ਦੇ ਸਿੱਖ ਲੋਕ ਪੱਖੀ ਤੇ ਲੋਕ ਹਿੱਤੂ ਹੁੰਦੇ ਸਨ। ਪਿਆਰੇ ਦੋਸਤ ਤੇਜੀ, ਹੁਣ ਪੰਜਾਬ ਤੁਹਾਥੋਂ ਡਰਦਾ ਹੈ। ਸੂਰਜ ਢਲਦਿਆਂ ਹੀ ਦਰ ਬੰਦ ਕਰ ਲੈਂਦਾ ਹੈ। ਮੈਂ ਲਗਾਤਾਰ ਕਈ ਮਹੀਨਿਆਂ ਤੋਂ ਪੰਜਾਬ ਨੂੰ ਬੇਹੋਸ਼ ਹੁੰਦੇ ਵੇਖਦਾ ਆ ਰਿਹਾ ਹਾਂ, ਜਿਵੇਂ ਇੱਥੇ ਕੋਈ ਮਾਤਮ ਛਾ ਰਿਹਾ ਹੁੰਦਾ ਹੈ। ਇਹ ਧਰਤੀ ਆਪਣੀ ਮਾਂ ਹੈ। ਭਲਾ ਕੋਈ ਆਪਣੀ ਮਾਂ ਨੂੰ ਮਰਿਆ-ਮਰਿਆ ਕਿੰਜ ਵੇਖੇ? ਤੇਜੀ, ਤੂੰ ਮੇਰਾ ਪਰਮ ਮਿੱਤਰ ਰਿਹਾ ਏਂ। ਆਪਾਂ ਬਚਪਨ 'ਚ ਦੋਨੇ ਹੀ ਗੁੱਲੀ ਡੰਡਾ, ਖੱਦੋ-ਖੂੰਡੀ ਖੇਡਦੇ ਰਹੇ ਹਾਂ। ਸਕੂਲ ਵਿੱਚ ਆਪਾਂ ਕਿੰਨੇ ਵਰ੍ਹੇ ਇਕੱਠੇ ਗੁਜ਼ਾਰੇ। ਮੈਂ ਤੈਨੂੰ ਇਹ ਗੱਲਾਂ ਅਪਣੱਤ ਕਰਕੇ ਹੀ ਲਿਖ ਰਿਹਾ ਹਾਂ। ਤੁਹਾਡੇ 'ਚ ਕੋਈ ਚਾਰ ਜਣੇ ਆਉਂਦੇ ਹਨ ਤੇ ਘਰ ਵਿੱਚ ਬੈਠੇ ਟੀਵੀ ਵੇਖਦੇ ਪਰਿਵਾਰ ਨੂੰ ਛੰਨੀ-ਛੰਨੀ ਕਰਕੇ ਤੁਰਦੇ ਲੱਗਦੇ ਹਨ। ਬਾਣੀਆਂ ਨੂੰ ਤੁਸੀਂ ਆਪਣਾ ਦੁਸ਼ਮਣ ਸਮਝ ਲਿਆ। ਉਹਨਾਂ ਨੂੰ ਦੁਸ਼ਮਣ ਸਮਝਣ ਲੱਗਿਆਂ ਕੀ ਤੁਹਾਨੂੰ ਮਹਾਨ ਸ਼ਹੀਦ ਲਾਲਾ ਲਾਜਪਤ ਰਾਏ ਚੇਤੇ ਨਹੀਂ ਰਹਿੰਦਾ, ਜਿਸ ਤੋਂ ਭਗਤ ਸਿੰਘ ਹੋਰਾਂ ਪ੍ਰੇਰਨਾ ਲਈ? ਕੀ ਤੁਹਾਨੂੰ ਲਾਲਾ ਹਰਦਿਆਲ ਦੀ ਦੇਣ ਭੁੱਲ ਜਾਂਦੀ? ਇਤਿਹਾਸ ਵਿਚਲਾ ਕੌੜਾ ਮੱਲ ਅਤੇ ਉਸ ਦੀ ਕੁਰਬਾਨੀ ਦਾ ਕੋਈ ਅਰਥ ਨਹੀਂ ਬਣਦਾ। ਲਾਲਾ ਬਾਂਕੇ ਦਿਆਲ ਦੇ ਗੀਤ: ਪਗੜੀ ਸੰਭਾਲ ਜੱਟਾ, ਪਗੜੀ ਸੰਭਾਲ ਓਏ, ਵੈਰੀਆਂ ਨੇ ਲੁੱਟ ਲਿਆ ਅੱਜ ਤੇਰਾ ਮਾਲ ਓਏ। ਪਗੜੀ ਸੰਭਾਲ ਜੱਟਾ, ਪਗੜੀ ਸੰਭਾਲ ਓਏ। ਲਾਲਾ ਬਾਂਕੇ ਦਿਆਲ ਨੇ ਇਸ ਗੀਤ ਨੇ ਆਪਣੇ ਸਮੇਂ ਦੇ ਸਾਰੇ ਪੰਜਾਬ 'ਚ ਆਰਥਿਕਤਾ ਦੀ ਜਾਗ ਲਾਈ ਸੀ। ਓਏ ਤੇਜੀ, ਕਦੇ ਵੀ ਕੋਈ ਜਾਤ ਜਾਂ ਫਿਰਕਾ ਮਾੜਾ ਨਹੀਂ ਹੁੰਦਾ, ਜ਼ਹਿਨੀਅਤ ਮਾੜੀ ਹੁੰਦੀ ਹੈ। ਤੁਸੀਂ ਚੁੱਪ ਚਪੀਤੇ ਆਉਂਦੇ ਹੋ ਤੇ ਨਿਰਦੋਸ਼ ਬੰਦੇ ਮਾਰ ਕੇ ਅਲੋਪ ਹੋ ਜਾਂਦੇ ਹੋ। ਚਾਰੇ ਪਾਸੇ ਭੈਅ ਪਸਰ ਜਾਂਦਾ ਹੈ, ਪੰਜਾਬ ਭੈਅ ਵਿੱਚ ਜਿਉਂ ਰਿਹਾ ਹੈ। ਤੇਜੀ, ਕੀ ਤੁਹਾਨੂੰ ਪਤਾ ਹੈ ਕਿ ਸਰਕਾਰ ਅਤੇ ਸਿਆਸਤ ਤਾਂ ਹਰ ਮੌਤ 'ਚ ਮੁਨਾਫ਼ਾ ਲੱਭਦੀ ਹੁੰਦੀ ਹੈ। ਜਿੰਨੀਆਂ ਤੁਸੀਂ ਮੌਤਾਂ ਕਰਦੇ ਰਹੋਗੇ, ਸਿਆਸਤ 'ਚ ਓਨਾ ਹੀ ਮੁਨਾਫ਼ਾ ਵਧਦਾ ਜਾਵੇਗਾ। ਤੇਜੀ, ਆਹ ਸਤਰਾਂ ਲਿਖਣ ਤੋਂ ਪਹਿਲਾਂ ਮੈਂ ਚੁਬਾਰੇ 'ਚ ਨਿੱਕਾ ਜਿਹਾ ਦੀਵਾ ਬਾਲੀ ਬੈਠਾ ਸੀ। ਅੱਕ ਕੇ ਜਦੋਂ ਦੀਵਾ ਬੁਝਾ ਕੇ ਬਾਹਰ ਆਇਆ, ਚਾਰੇ ਪਾਸੇ ਚੰਨ ਦਾ ਚਿੱਟਾ-ਚਿੱਟਾ ਚਾਨਣ ਖਿੱਲਰਿਆ ਪਿਆ ਸੀ। ਮੈਂ ਵੇਖਿਆ ਕਿ ਨਿੱਕੇ ਜਿਹੇ ਦੀਵੇ ਦੀ ਛੋਟੀ ਜਿਹੀ ਰੌਸ਼ਨੀ ਨੇ ਇਹ ਮਹਾਨ ਚਾਨਣ ਨੂੰ ਮੇਰੇ ਚੁਬਾਰੇ 'ਚ ਆਉਣੋਂ ਰੋਕੀ ਰੱਖਿਆ। ਸੋ ਭਾਈ, ਸੰਪਰਦਾਇਕਤਾ ਤਾਂ ਅਜਿਹੀ ਨਿੱਕੀ ਮੋਮਬੱਤੀ ਹੈ, ਜਿਹੜੀ ਦਿਲ ਵਿੱਚ ਕਿਸੇ ਮਹਾਨ ਚਾਨਣ ਨੂੰ ਆਉਣ ਨਹੀਂ ਦਿੰਦੀ। ਕੀ ਹਿੰਦੂ ਤੇ ਕੀ ਸਿੱਖ, ਇਹ ਤਾਂ ਤੇਜੀ ਤੰਗ-ਤੰਗ ਗਲੀਆਂ ਨੇ, ਜਿਨ੍ਹਾਂ ਨੂੰ ਤੁਰਦਿਆਂ ਦਿਲ ਉੱਤੇ ਝਰੀਟਾਂ ਪਾ ਜਾਂਦੀਆਂ ਨੇ। ਨਿੱਕੀ ਸੋਚ ਚੂਹੇ ਵਾਂਗ ਮਨੁੱਖੀ ਭਾਈਚਾਰੇ ਦੇ ਮਿੱਠੇ-ਮਿੱਠੇ ਪੌਂਡੇ ਨੂੰ ਕੁਤਰ ਕੇ ਬਰਬਾਦ ਕਰ ਸੁੱਟਦੀ ਹੈ। ਯਾਰ ਤੇਜੀ, ਇਹ ਆਪਣਾ ਮੁਲਕ ਹੈ। ਪਹਿਲਾਂ ਹੀ ਇਸ ਮੁਲਕ ਨੂੰ ਅੰਗਰੇਜ਼ਾਂ, ਜਿਨਾਹ ਅਤੇ ਗਾਂਧੀ ਆਦਿ ਨੇ ਮਿਲ ਕੇ ਅੰਗਹੀਣ ਕਰ ਛੱਡਿਆ। ਉੱਥੇ ਆਪਣੇ ਹੀ ਇੱਕ ਟੁੱਟੇ ਅੰਗ ਉੱਤੇ ਜਿਨਾਹ ਦੇ ਨਾਂ ਦੀ ਡੱਫ ਕੁੱਟ ਕੇ ਹੁਣ ਤੱਕ ਕੋਈ ਨਾ ਕੋਈ ਫੌਜੀ ਡਿਕਟੇਟਰ ਰਾਜ ਕਰੀ ਜਾਂਦਾ ਹੈ ਤੇ ਇੱਧਰ ਬਹੁਤ ਵੱਡੀ ਹਿੰਸਾ 'ਚ ਪੈਦਾ ਹੋਈ ਅਹਿੰਸਾ ਦੇ ਨਾਂ ਨੂੰ ਗਾਂਧੀ ਨਾਲ ਜੋੜ ਕੇ ਕੁਰਸੀ ਮੱਲ ਲਈ ਜਾਂਦੀ ਹੈ। ਤੂੰ ਕਈ ਵਾਰੀ ਵੇਖਿਆ ਹੋਵੇਗਾ ਕਿ ਚੁਰਾਹੇ ਉੱਤੇ ਕੋਈ ਲਾਵਾਰਸ ਕੁੱਤਾ ਮਰਿਆ ਪਿਆ ਹੁੰਦਾ ਹੈ, ਪਿਆ-ਪਿਆ ਸੜ ਜਾਂਦਾ ਹੈ, ਬਦਬੂ ਚਾਰੇ ਪਾਸੇ ਫੈਲ ਜਾਂਦੀ ਹੈ ਤੇ ਹਰ ਕੋਈ ਕਿਸੇ ਲੀੜੇ ਨਾਲ ਨੱਕ ਢੱਕ ਕੇ ਛੇਤੀ-ਛੇਤੀ ਚੁਰਾਹੇ ਨੂੰ ਪਾਰ ਕਰ ਜਾਂਦਾ ਹੈ। ਬਦਬੂ ਨਾਲ ਭਰੇ ਮਰੇ ਕੁੱਤੇ ਦੇ ਮੁਰਦਾਰ ਨੂੰ ਟੋਆ ਪੁੱਟ ਕੇ ਦੱਬਦਾ ਨਹੀਂ, ਸਗੋਂ ਉਸ ਤੋਂ ਇੱਕ ਪਾਸਾ ਕਰਕੇ ਲੰਘਣ ਦੀ ਕਰਦਾ ਹੈ। ਤੇਜੀ, ਆਪਣੇ ਦੇਸ਼ ਦੀ ਰਾਜਨੀਤੀ ਮਰੇ ਕੁੱਤੇ ਦੀ ਮੁਰਦਾਰ ਵਰਗੀ ਹੀ ਹੈ। ਇਸ ਕੁਰਸੀ ਸਿਆਸਤ ਦੇ ਮਾਲਕ ਦੇ ਪੈਰਾਂ ਹੇਠ ਹੱਥ ਦੇ ਕੇ ਜਿਊਣ ਦੀ ਆਦਤ ਵਧਦੀ ਜਾ ਰਹੀ ਹੈ। ਤੁਸੀਂ ਵੀ ਮਰੇ ਕੁੱਤੇ ਵਾਂਗ ਸੜ ਰਹੀ ਆਪਣੇ ਮੁਲਕ ਦੀ ਰਾਜਨੀਤੀ ਤੋਂ ਪਾਸਾ ਵੱਟ ਕੇ ਹੋਰ ਹੀ ਕੁਝ ਆਰੰਭ ਕਰ ਲਿਆ। ਇਸ ਤਰ੍ਹਾਂ ਦੀਆਂ ਮਿੱਠੀਆਂ-ਕੌੜੀਆਂ ਕਸੈਲੀਆਂ ਤੇਜੀ ਨੂੰ ਗੱਲਾਂ ਲਿਖਦਾ-ਲਿਖਦਾ ਨੰਦੀ ਰਾਤ ਨੂੰ ਪਤਾ ਨਹੀਂ ਕਿਹੜੇ ਵੇਲੇ ਸੌਂ ਗਿਆ। ਦੀਵੇ ਦੀ ਬੱਤੀ ਆਪਣੇ ਆਪ ਹੀ ਪਤਾ ਨਹੀਂ ਕਿਸ ਵੇਲੇ ਬੁਝ ਗਈ ਅਤੇ ਬੁਝੀ ਰਹੀ ਸੀ। ਆਖ਼ਰ ਅਗਲੀ ਸਵੇਰ ਮੱਘਰ ਦੀ ਸੰਗਰਾਂਦ ਵਾਲੇ ਦਿਨ ਦੀ ਮਿੱਠੀ-ਮਿੱਠੀ ਠੰਡੀ-ਠੰਡੀ ਸਵੇਰ ਨੇ ਨੰਦੀ ਨੂੰ ਜਗਾਇਆ। ਧੰਨਵਾਦ।